ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।
ਲਓ ਬਾਬਾ ਜੀ।
ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਸੱਜਣੋ।
ਜਿਸ ਤਰ੍ਹਾਂ।
ਅੱਜ ਦੀ ਆਪਣੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਇਹਨੂੰ ਪੱਟੀ। ਸ਼ਾਹ ਅਸ਼ਵਨੀ ਸ਼ਾਹ ਕੋਲ ਪਹੁੰਚੇ ਆ। ਇੱਕ ਵੈੜ ਲੈ ਕੇ ਆਏ ਆ, ਚੰਗੇ ਮਿਲਕ ਦੇ ਚੱਲਣ ਵਾਲੀ ਆ। ਬਾਕੀ ਡਿਟੇਲ ਆਪਾਂ ਸ਼ਾਹ ਤੋਂ ਕਰਦੇ ਸਾਂਝੀ। ਜੁੜੇ ਰਹੋ, ਬਣੇ ਰਹੋ ਜੀ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ ਜੀ।
ਧੰਨਵਾਦ ਜੀ। ਕਾਇਮ ਸਿਹਤਾਂ?
ਹਾਂਜੀ, ਸ਼ੁਕਰ ਹੈ।
ਚਲ ਸ਼ੁਕਰ ਹੈ ਰੱਬ ਦਾ। ਪਰਮੇਸ਼ਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖੇ ਹੈ।
ਬਿਲਕੁਲ ਜੀ, ਬਿਲਕੁਲ, ਸਾਰਿਆਂ ਦਾ ਭਲਾ ਕਰੇ।
ਜ਼ਿੰਦਗੀ ਦੇ ਵਿੱਚ ਘਾਟੇ ਵਾਧੇ ਆਉਂਦੇ ਰਹਿੰਦੇ ਹੈ, ਦਿਨ ਚੰਗੇ ਮਾੜੇ ਸਮਾਂ ਆਉਂਦਾ ਰਹਿੰਦਾ, ਪਰ ਇਹ ਆ ਕਿ ਉਹਦੇ ਨਾਲ ਭਰੋਸਾ ਬਣਾ ਕੇ ਰੱਖੇ ਤੇ ਕੋਈ ਗੱਲ ਨਹੀਂ, ਕਿਤੇ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਆ, ਹਨਾ।
ਬਿਲਕੁਲ ਜੀ, ਬਿਲਕੁਲ ਜੀ।
ਤੇ ਹੋਰ ਸ਼ੁਕਰ ਚਾਹੀਦਾ।
ਸ਼ੁਕਰ ਹੈ ਜੀ।
ਐਡਰੈਸ ਕਰੀਏ ਨੋਟ?
ਹਾਂਜੀ, ਇਹ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਕਿੰਨਾ ਜੀ? ਹਾਂ ਹਾਂ। Mobile number?
Mobile number ਆਪਣਾ 81969021।
ਠੀਕ ਹੈ ਜੀ। ਇਹ ਇੱਕੋ ਵੈੜ ਕਿੰਨਵਾਂ ਸੂਆ ਹੋਊਗੀ ਤੇ ਕਿੰਨਾ ਕੁ ਦੁੱਧ ਭਰਿਆ ਹੋਊ?
ਇੱਕੋ। ਇਹ ਬਾਬਾ ਜੀ ਤੀਜੇ ਸੂਏ ਜੀ। ਬਾਬਾ ਜੀ ਤੁਸੀਂ ਹਿਸਾਬ ਲਾ ਲਓ ਕਿੰਨਾ ਦੁੱਧ ਹੈਗੀ, ਮੈਂ ਕੀ ਆਖਣਾ।
ਨਹੀਂ, ਸਾਨੂੰ ਅਸੀਂ ਕੀ ਦੱਸਣਾ ਹੈ, ਇਹ ਜਿੰਨਾ ਖਰੀਦਣੀ ਉਹ ਅੰਦਾਜ਼ਾ ਲਾਉਣਾ ਹਨਾ।
ਨਹੀਂ ਫਿਰ ਉਹ ਦੱਸਣਗੇ ਆਪੇ
ਸਾਡੇ ਅੰਦਾਜ਼ੇ ਨਾਲ ਤੇ 20 ਕਿਲੋ ਦੁੱਧ ਥੋੜਾ।
ਬਾਬਾ ਜੀ, ਆਪੇ ਚੋਇਆਂ ਹੀ ਪਤਾ ਲੱਗੂਗਾ ਹੁਣ ਜਦੋਂ ਸੂਈ।
20 ਕਿਲੋ ਨੂੰ ਦੁੱਧ ਪਾਉਣਾ ਚਾਹੀਦਾ ਹਨਾ। ਸੂਆ ਤੀਜਾ ਤੇ ਦਿਨ ਕਿੰਨੇ ਰਹਿ ਗਏ?
ਬਾਬਾ ਜੀ ਵੇਖੋ ਮਹਾਰਾਜ ਦਾ ਹੁਕਮ ਆ ਜੀ, ਦੋ ਲੈਂਦੀ ਆ, ਚਾਰ ਲੈਂਦੀ ਆ ਕਿ ਪੰਜ ਲੈਂਦੀ ਆ।
ਚਲੋ ਤੋਰੋ ਤੋਰਾ ਤੇਰਾ ਚੈੱਕ ਕਰਵਾ ਦਿਓ ਸੱਜਣੋ। ਕ੍ਰੋਸ ਅੰਗ ਆ ਤੇ ਵੈੜ ਚੰਗੀ ਆ, ਥਾਣ ਵੀ ਚੰਗਾ ਲੱਗਾ। ਵੈੜ ਨੂੰ ਐਵੇਂ ਨਹੀਂ ਆਖਣਾ ਕਿਉਂਕਿ ਭਲਾਂ ਭੁਲਾਂ ਥੋੜੀਆਂ ਵਧੀਆਂ ਜੇ ਪਾ ਪੂ ਕੇ ਤੇ ਥਾਣ ਚੰਗਾ ਲੱਗਾ। ਲਓ ਜੀ। ਤੇ ਚੰਗੀ ਆ, ਓਨੀ ਆਪ ਆ ਓਨਾ ਹੀ ਸੱਜਣੋਂ ਲੇਵਾ, ਕਿਉਂਕਿ ਤੁਸੀਂ ਵੇਖ ਸਕਦੇ ਜੇ ਪੱਟਾਂ ਦੇ ਵਿੱਚ ਜਿਹੜਾ ਚੌਰਸ ਲੇਵਾ ਬਿਲਕੁਲ ਹਨਾ। ਲਓ ਜੀ, ਥਾਣ ਵੇਖ ਸਕਦੇ ਤੁਸੀਂ, ਚੈੱਕ ਕਰ ਸਕਦੇ ਜੀ।
ਹੈ ਨਾ।
ਲਓ ਜੀ, ਤੀਜਾ ਸੂਆ ਤੇ ਸੋਹਣੀ ਹੈ ਜਿੰਨੀ ਵੀ ਹੈਗੀ ਕਰਮ ਵਾਲੀ। ਲਾਇਓ ਬਾਈ ਜੀ, ਜ਼ਿਆਦਾ ਕੀ ਖਪਾਉਣਾ, ਕਿਉਂਕਿ ਲੇਵੇ ਦੇ ਹਿਸਾਬ ਨਾਲ ਫਿਰ ਤੰਗੀ ਆਉਂਦੀ ਹੈ ਨਾ ਪਸ਼ੂ ਨੂੰ।
ਜਿੰਨਾ ਮਰਜ਼ੀ ਬਾਬਾ ਜੀ, ਜਿੰਨਾ ਮਰਜ਼ੀ ਖਪਾਓ।
ਹਾਂ,
ਹਾਂ,
ਅੱਜ ਕੱਲ੍ਹ ਆਮ ਜਾਰੀਆਂ ਘਰ ਘਰ ਫਰਸ਼ਾਂ ਹੀ ਪਈਆਂ ਹਨਾ।
ਉਹ ਤਿਲਕਾਂ ਦੀ ਬਾਬਾ ਬੜੀ ਆ।
ਤਿਲਕਾਂ ਬਣੀ ਪਈ ਆ। ਲਓ ਜੀ, ਗਾਂਹ ਨੂੰ ਤੋਰ ਦਿਓ ਮਾੜੀ ਜੀ। ਲਓ ਜੀ ਸੱਜਣੋ, ਬੈਕਗ੍ਰਾਉਂਡ ਵੀ ਬੜੀ ਆ, ਤਿਆਰ ਤਿਉਰ ਕਰਨ ਦੀ ਆ।
ਅਜੇ ਪੰਜ ਚਾਰ ਦਿਨ ਰਹਿੰਦੇ ਆ ਬਾਬਾ ਜੀ।
ਰਹਿੰਦਾ ਇਸ ਟਾਈਮ ਹਨਾ?
ਹਾਂਜੀ, 5-4 ਦਿਨ ਰਹਿੰਦੇ ਆ ਜੀ।
ਕਿੰਨਾ ਟਾਈਮ ਰਹਿ ਗਿਆ? ਠੀਕ ਆ। ਤੇ ਕਿੰਨੀ ਕੁ ਕੀਮਤ ਆ?
ਬਾਬਾ ਜੀ 45 ਦੀ ਗਾਂ ਦੇ ਦਿਆਂਗੇ।
ਜੈਸ ਨੋ ਹੋ ਜੂ, ਹੋਰ ਹੋ ਜੂ ਥੋੜਾ ਬਹੁਤਾ, 1000 2000 ਹੋ ਜੂ, 1000 ਹੋ ਜੂ, ਦੋ ਹਜ਼ਾਰ, 44 ਤੇ 43
ਹਾਂ ਨਾ ਨਹੀਂ ਵਾਲੀ ਗੱਲ ਆ, ਆਪਾਂ ਜ਼ਿਆਦਾ ਨਹੀਂ, ਥੋੜਾ ਬਹੁਤਾ ਮਾਨ ਤਾਨ ਕਰ ਦਿਆਂਗੇ ਆਪਾਂ, ਪੈਸੇ ਉਹਨੇ ਕਰ ਦਾਂਗੇ ਬਾਬਾ ਜੀ, 1000 ਰੁਪਏ ਕੋਈ ਗੱਲ ਨਹੀਂ। ਹਾਂਜੀ ਬਾਬਾ ਜੀ, 43,000 ਦੀ ਗਾਂ ਦੇ ਦਿਆਂਗੇ। ਹੋਰ ਦੱਸੋ।
ਸਿਰਫ। ਵਾਹ ਵਾਹ ਵਾਹ, ਕਿਆ ਬਾਤ ਹੈ। ਦਿਨ ਬੜੇ ਹੋ ਗਏ ਆ, ਬੜੇ ਦਿਨਾਂ ਬਾਅਦ ਫਿਰ ਪਹੁੰਚੇ ਸਾਡੇ ਕੋਲ। ਤੇ ਸੱਜਣੋ ਬੈੜ ਵੀ ਚੰਗੀ ਆ, ਗੁੱਲ ਵੀ ਚੰਗਾ, ਤੁਸੀਂ ਆਪ ਵੇਖ ਸਕਦੇ ਜੇ। 43,000 ਦੀ ਜਿਹੜਾ ਸ਼ਾਹ ਕਹਿੰਦਾ ਜੈਸਨ ਹੋਈ ਹੋਣੀ ਆ। ਤੇ ਥਣ ਮੁੱਠੀ ਜਾਊਗਾ। ਸ਼ਾਹ ਜੀ ਵਿਖਾ ਦਿਓ ਇੱਕ ਵਾਰ।
ਮੈਂ ਨਾ ਬਾਬਾ ਜਿਸ ਤਰ੍ਹਾਂ ਮਰਜ਼ੀ ਵੇਖ ਲਓ, ਆ ਲਓ।
ਥਣ ਵਿਖਾ ਦਿਓ, ਥਣ ਪੂਰਾ ਮੁੱਠੀ ਦੇ ਵਿੱਚ ਸੱਜਣੋ ਆਉਂਦਾ।
ਉਹ ਥੋੜਾ ਜਿਹਾ ਚੱਡਾ ਜ਼ਿਆਦਾ ਹੈ ਨਾ।
ਹਾਂ
ਲਓ ਥਾਣ ਵੇਖੋ ਨਾਲੇ ਸਿੰਘ।
ਠੀਕ ਆ। ਇਹ ਚੌਰਸ ਲੇਵੇ ਦੀ ਆ ਸੱਜਣੋ, ਇਹ ਕੋਈ ਵੀ ਭੈਣ ਭਰਾ ਆਪਣਾ ਜਿਹੜਾ ਸੌਦਾ ਕਰਦਾ ਚੌਰਸ ਲੇਵੇ ਦੀ ਸਮਝ ਕੇ ਸੌਦਾ ਕਰਿਓ। ਵੈੜ ਚੰਗੀ, ਦੁੱਧ 20 ਕਿਲੋ ਜਿਹੜਾ ਬੜੇ ਆਰਾਮ ਨਾਲ ਪਾ ਜਾਊਗੀ। ਤੇ 43,000 ਦੀ ਜੈਸ ਤੇ ਨੋਜ ਹੋਣੀ ਸ਼ਾਹ ਕਹਿੰਦਾ। ਠੀਕ ਆ ਜੀ। ਤੇ ਖੇਮਕਰਨ ਖਾਸ ਵਿਜ਼ਿਟ ਕਰਨੀ ਆ। ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।